ਹਾਂ ਭਾਈ ਗੱਭਰੂ, ਅੱਜ ਪਹੁੰਚੇ ਆ ਸਵਰਾਜ ਵਾਲਿਆਂ ਦੇ, ਸਿੰਘ ਬ੍ਰਦਰਜ਼ ਵਾਲਿਆਂ ਦੇ ਸੁਨਾਮ। ਆ ਬਾਈ ਜੀ ਨੇ ਦੇਵਤੇ ਇਹਨਾਂ ਕੋਲ। ਕੈ ਟਰੈਕਟਰ ਨੇ ਬਾਈ ਜੀ ਸਵਰਾਜ ਦੇ?
ਆਪਣੇ ਕੋਲ ਸਵਰਾਜ ਦਸ ਨੇ ਵੀਰੇ।
ਮਾੜਾ ਜਿਹਾ ਗੜਕੇ ਨਾ ਬੋਲ ਯਾਰ, ਸਵਰਾਜ ਦੀ ਤਾਂ ਆਵਾਜ਼ ਹੀ ਬਹੁਤ ਗੜਕੇ ਵਾਲੀ ਹੁੰਦੀ ਹੈ।
ਦਸ ਟਰੈਕਟਰ ਨੇ ਬਾਈ ਜੀ।
ਦਸ ਟਰੈਕਟਰ ਨੇ। ਕਾਹਦਾ ਕੰਮ ਕਰਦੇ ਆ ਜੀ ਆਪਾਂ?
ਆਪਾਂ ਮਿੱਟੀ ਦਾ ਕੰਮ ਕਰਦੇ ਜੀ।
ਬਾਈ ਜੀ ਉਹਨਾਂ ਦਾ ਮਿੱਟੀ ਦਾ ਕੰਮ ਆ ਜੀ। ਦਸ ਟਰੈਕਟਰ ਨੇ, ਸਾਰੇ ਹੀ ਸਵਰਾਜ ਨੇ ਜੀ। ਕੀ ਕਾਹ ਇੰਨੀ ਕਾਹਤੇ ਫੈਨ ਹੋ ਗਏ, ਇੰਨੀ ਕੀ ਖੂਬੀ ਲੱਗੀ?
ਸਾਰੇ ਸਵਰਾਜ ਨੇ। ਇਹ 'ਚ ਮਤਲਬ ਕਿ ਵੀ ਜਿਵੇਂ ਆਪਾਂ ਕਹਿੰਦੇ ਵੀ ਆਪਣੇ ਰੱਖੇ ਹੁੰਦੇ ਨੇ ਬੰਦੇ ਚਲਾਉਂਦੇ ਨੇ ਹਨਾ, ਉਹਨਾਂ ਮਤਲਬ ਕਿ ਉਹਨਾਂ ਦੀ ਕਪੈਸਿਟੀ ਵੱਧਦੀ ਹੈ ਟਰੈਕਟਰ, ਮਤਲਬ ਕਿ ਵੀ ਇਹ ਆਵਾਜ਼ ਦੀ ਫੈਨ ਆਪਾਂ ਅਸਲ ਵੱਡੀ ਗੱਲ।
ਠੀਕ ਆ ਜੀ। ਮਾਰਕੀਟ ਬਾਰੇ ਕੀ ਕਹਿਣਾ ਚਾਹੋਗੇ ਜੇ ਤੁਹਾਡੇ ਕੋਲ ਪੰਦਰਾਂ ਟਰੈਕਟਰ ਕੋਈ ਹੋਰ ਨਸਲ ਦੇ ਹੋਣ, ਕਿਉਂਕਿ ਕੱਲ ਨੂੰ ਟਰੈਕਟਰ ਬਦਲਣਾ ਤਾਂ ਪੈਂਦਾ ਹੀ ਆ।
ਮਾਰਕੀਟ ਮਾਰਕੀਟ ਬਾਰੇ ਹੈ ਮਤਲਬ ਕਿ ਜੀ, ਜੇ ਮੈਂ ਇਹਨੂੰ ਟਰੈਕਟਰ ਤਿੰਨ ਸਾਲ ਚਲਾਉਣਾ ਜੀ, ਤਿੰਨ ਸਾਲਾਂ ਦੇ ਵਿੱਚ ਤਕਰੀਬਨ ਮੰਨ ਕੇ ਚੱਲ ਲੱਖ ਰੁਪਈਆ ਘਾਟਾ ਪਾਉਂਦਾ ਬਸ, ਉਹ ਤੋਂ ਬਾਅਦ ਮੇਰੇ ਪੈਸੇ ਪੂਰੇ ਕਰ ਦਿੰਦਾ ਉਹ।
ਠੀਕ ਆ ਜੀ, ਠੀਕ ਆ ਜੀ। ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਭਾਈ, ਮੁਬਾਰਕਾਂ ਛੋਟੇ ਭਾਈ ਤੁਹਾਨੂੰ। Thank you. ਲਓ ਜੀ, ਉਹ ਭਾਈ ਸੋਹਣਿਓ, ਅੱਜ ਪਹੁੰਚੇ ਆ ਸਵਰਾਜ ਵਾਲੇ ਗੱਭਰੂਆਂ ਦੇ ਸੁਨਾਮ ਸਿੰਘ ਬ੍ਰਦਰ ਟਰੈਕਟਰ। ਬਹੁਤ ਯੰਗ ਮੁੰਡੇ ਨੇ, ਮਿਹਨਤੀ ਮੁੰਡੇ ਨੇ। ਨਵੇਂ ਮੁੰਡਿਆਂ ਦਾ ਕੰਮ ਕਰਨ ਦਾ ਤਰੀਕਾ ਥੋੜਾ ਜਿਹਾ ਬੈਟਰ ਹੁੰਦਾ, ਕਿਉਂਕਿ ਸਾਰੀ ਉਮਰ ਪਈ ਹੁੰਦੀ ਆ, ਲਗਾਵ ਹੁੰਦਾ। ਸਰਵਿਸ ਬਹੁਤ ਚੰਗੀ ਆ। ਤੇ ਅੱਜ ਉਹਨਾਂ ਨੇ ਪਹਿਲੇ ਨਰਾਤੇ ਨੂੰ ਇਕਾਹਠ ਟਰੈਕਟਰ ਸਵਰਾਜ ਡਿਲੀਵਰ ਕਰੇ ਨੇ ਇੱਥੋਂ ਸੁਨਾਮ ਏਜੰਸੀ ਤੋਂ। ਇਹਦੀ ਫੁੱਲ ਵੀਡੀਓ ਤੁਹਾਡੇ ਕੋਲ ਆ ਜਾਣੀ ਆ ਤੇ ਦਰਸ਼ਨ ਮੇਲੇ ਸਾਰੇ ਤੁਹਾਨੂੰ ਕਰਾਵਾਂਗੇ, ਗਾਹਕਾਂ ਦੇ ਵੀ, ਬਾਈਆਂ ਦੇ ਵੀ, ਸਾਰਾ ਸੰਦ ਭਾਂਡਾ ਦੇਖਾਵਾਂਗੇ। ਹਾਂ ਭਾਈ ਗੱਭਰੂਓ, ਪਹਿਲਾਂ ਰੀਲ 'ਚ ਵੀ ਦੱਸਿਆ ਵੀ ਇਧਰੋਂ ਤਾਂ ਬਾਈ ਉਹਨਾਂ ਦੇ ਸੱਠ ਇਕਾਹਠ ਟਰੈਕਟਰ ਰੋਡ ਤੇ ਨੂੰ ਚੜ ਗਏ, ਉਧਰੋਂ ਕਾਫਲਾ ਇੱਕ ਹੋਰ ਆ ਗਿਆ। ਮਤਲਬ ਦੋ ਘੰਟੇ ਆ ਜਿਹੜੀ ਸੜਕ ਨੂੰ ਤੇ ਸ਼ਹਿਰ ਨੂੰ ਵਖਤ ਪਾ ਕੇ ਰੱਖਿਆ। ਅਗਲੀ ਗੱਲ ਆ ਗਈ ਸ਼ੋਸ਼ੇਬਾਜ਼ੀ ਬਾਜੀ ਦੀ, ਝੂਠ ਸੱਚ ਦੀ। ਹੁਣ ਬਹੁਤ ਬੰਦੇ ਕਮੈਂਟ ਕਰਨਗੇ, ਉਹ ਤਾਂ ਜੀ ਦੋ ਦਿੱਤੇ ਨੇ ਮੋੜ ਲਿਆਂਦੇ ਨੇ। ਆ ਇਹਦਾ ਮੈਂ ਦੋ ਪਾਰਟ ਕਰੂੰਗਾ, ਅਗਲੀ ਵੀਡੀਓ 'ਚ ਵਿਦ ਪ੍ਰੂਫ ਦੇ ਦਾਂਗੇ ਆਪਾਂ ਤੁਹਾਨੂੰ। ਆ ਟਰੈਕਟਰਾਂ ਦੀ ਜਿਹੜੀ ਲਾਈਨ ਆ ਇਹ ਖੜੀ ਦੇਖ ਲਓ, ਦੋ ਤਾਂ ਆਹ ਟਰਾਲੇ ਖੜੇ ਸੀ, ਅੰਦਰ ਫੁੱਲ ਬਾਹਰ ਫੁੱਲ, ਸਾਈਡਾਂ ਤੇ ਬਹੁਤ ਟਰੈਕਟਰ ਲਾਏ ਹੋਏ ਸੀ, ਆਲੇ ਦਾਲੇ ਕਰਕੇ ਅੱਗੇ ਲਾਏ ਹੋਏ ਸੀ, ਸਾਈਡ ਤੇ ਲਾਏ ਹੋਏ ਸੀ, ਪਰਾਂ ਲਾਏ ਹੋਏ ਸੀ। ਮਤਲਬ ਜਿੰਨਾ ਵੀ ਮੈਦਾਨ ਸੀ ਉਹ ਸਾਰੇ ਦਾ ਸਾਰਾ ਭਰਿਆ ਹੋਇਆ ਸੀ। ਅਗਲੀ ਗੱਲ ਆ ਵੀ ਇਹਨਾਂ ਬਾਈਆਂ ਨੇ ਰਿਕਾਰਡ ਹੀ ਤੋੜਤਾ। ਇਕਾਹਠ ਟਰੈਕਟਰ ਨਹੀਂ ਮੈਂ ਕਦੇ ਦੇਖੇ, ਤੀਹ ਇਕੱਤੀ ਟਰੈਕਟਰ, ਵੀਹ ਟਰੈਕਟਰ ਸੁਣੇ ਤੇ ਆ ਤਾਂ ਮੇਰਾ ਖਿਆਲ ਹੈ ਵੀ ਬਾਈ ਕੱਚੇ ਰਹਿ ਗਏ। ਜੇ ਗਿੰਨੀਜ਼ ਬੁੱਕ 'ਚ ਜੇ ਨਾਂ ਦਰਜ ਕਰਾਉਣ, ਮੇਰਾ ਖਿਆਲ ਆ ਸ਼ਾਇਦ ਹੋਏ ਜਾਵੇ, ਕਿਉਂਕਿ ਬਲੈਤ 'ਚ ਤਾਂ ਕਦੇ ਇੰਨਾ ਟਰੈਕਟਰ ਵਿਕਦਾ ਹੀ ਨਹੀਂ ਹੁੰਦਾ। ਉੱਥੇ ਤਾਂ ਸਾਰੇ ਜੇ ਤੀਹ ਟਰੈਕਟਰ ਮੈਨੂੰ ਲੱਗਦਾ ਇੱਕ ਡੀਲਰ ਦੇ ਸਾਲ 'ਚ ਨਹੀਂ ਵਿਕਦੇ।
ਸੋ ਬਹੁਤ ਵੱਡਾ ਜਿਹੜਾ ਮਾਰਕ ਹੈ, ਬੈਂਚ ਮਾਰਕ ਸਵਰਾਜ ਨੇ ਸੈੱਟ ਕਰਿਆ। ਪਹਿਲੀ ਵੀਡੀਓ 'ਚ ਤਾਂ ਬਸ ਤੁਹਾਨੂੰ ਝਲਕੀਆਂ ਐਵੀਡੈਂਸ ਦੇਣਾ। ਅਗਲੀ ਵੀਡੀਓ ਦੇ ਵਿੱਚ, ਪਾਰਟ ਟੂ ਦੇ ਵਿੱਚ ਕਸਟਮਰਸ ਦਾ ਵਰਜ਼ਨ, ਸਰਵਿਸ ਬਾਈਆਂ ਦੀ ਕਿੱਦਾਂ ਦੀ ਆ, ਕਦੋਂ ਦੇ ਉਹ ਟਰੈਕਟਰ ਲੈ ਰਹੇ ਨੇ, ਕਿਹਦੇ ਕਿਹਦੇ ਕੋਲ ਕਿੰਨੇ ਟਰੈਕਟਰ ਨੇ, ਇਹ ਦੱਸਾਂਗੇ। ਧੰਨਵਾਦ।